क्या नाम है सर आपका?
ਇਹ ਸੀਐਮ ਸਾਹਿਬ ਜੀ ਦੀ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਹੈ, ਜਿਨ੍ਹਾਂ ਨੇ ਸਾਨੂੰ ਤੀਰਥ ਯਾਤਰਾ ਤੇ ਭੇਜਿਆ ਹੈ।
ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਪਰਮਾਤਮਾ ਨੇ ਕੋਈ ਡਿਊਟੀ ਲਾਈ ਸੀ, ਉਹ ਪੂਰੀ ਕਰ ਰਹੇ ਹਾਂ। ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਇਹ ਬਲ ਤੁਸੀਂ ਬਖਸ਼ਿਆ, ਕਿਉਂਕਿ ਜਨਤਾ ਦੇ ਵਿੱਚ ਹੀ, ਲੋਕਾਂ ਦੇ ਵਿੱਚ ਹੀ ਪਰਮਾਤਮਾ ਵਸਦਾ ਹੁੰਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੇ ਲੋਕਾਂ ਦਾ ਸੁਪਨਾ ਸਾਕਾਰ ਕੀਤਾ ਹੈ, ਜਿਸ ਤਹਿਤ ਪੰਜਾਬ ਦੇ ਲੋਕ ਦੇਸ਼ ਭਰ 'ਚ ਸੁਭਾਇਮਾਨ ਵੱਖ-ਵੱਖ ਤੀਰਥ ਅਸਥਾਨਾਂ ਦੇ ਦਰਸ਼ਨ ਮੁਫਤ ਸਫ਼ਰ ਰਾਹੀਂ ਕਰ ਰਹੇ ਨੇ। ਧਾਰਮਿਕ ਅਸਥਾਨਾਂ ਦੀ ਯਾਤਰਾ ਲਈ ਪੀਆਰਟੀਸੀ ਅਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਤੋਂ ਇਲਾਵਾ ਵਿਸ਼ੇਸ਼ ਟ੍ਰੇਨਾਂ ਦਾ ਵੀ ਪ੍ਰਬੰਧ ਕੀਤਾ ਗਿਆ। ਯਾਤਰੀਆਂ ਨੂੰ ਸ੍ਰੀ ਹਜ਼ੂਰ ਸਾਹਿਬ, ਪਟਨਾ ਸਾਹਿਬ, ਵਾਰਾਣਸੀ, ਮਥੁਰਾ, ਵਰਿੰਦਾਵਨ, ਅਜਮੇਰ ਸ਼ਰੀਫ ਤੱਕ ਦੀ ਰੇਲ ਗੱਡੀ ਰਾਹੀਂ ਯਾਤਰਾ ਕਰਵਾਈ ਜਾ ਰਹੀ ਹੈ, ਜਦਕਿ ਸ੍ਰੀ ਅੰਮ੍ਰਿਤਸਰ ਸਾਹਿਬ, ਤਲਵੰਡੀ ਸਾਬੋ, ਸ੍ਰੀ ਅਨੰਦਪੁਰ ਸਾਹਿਬ, ਮਾਤਾ ਚਿੰਤਪੁਰਨੀ, ਮਾਤਾ ਨੈਣਾ ਦੇਵੀ, ਮਾਤਾ ਵੈਸ਼ਨੋ ਦੇਵੀ, ਸਾਲਾਸਰ ਬਾਲਾਜੀ ਧਾਮ, ਖਾਟੂ ਸ਼ਾਮ ਧਾਮ, ਮਾਤਾ ਜਵਾਲਾ ਜੀ ਤੱਕ ਬੱਸਾਂ ਰਾਹੀਂ ਮੁਫਤ ਸਫ਼ਰ ਕਰਵਾਇਆ ਜਾ ਰਿਹਾ ਹੈ। ਹੁਣ ਤੱਕ ਤੇਤੀ ਹਜ਼ਾਰ ਪੰਜ ਸੌ ਤੋਂ ਵੱਧ ਸ਼ਰਧਾਲੂਆਂ ਨੇ ਇਸ ਯੋਜਨਾ ਦਾ ਲਾਭ ਲਿਆ ਹੈ। ਇਸ ਸਕੀਮ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੀਰਥ ਯਾਤਰਾ ਦੇ ਖਰਚੇ ਦੀ ਚਿੰਤਾ ਦੂਰ ਕੀਤੀ ਹੈ।
राहुल शर्मा नाम है।
सर, आप कहाँ से आए हो?
एमपी इंदौर से।
एमपी इंदौर से। आज ये आप कहाँ पहुँचे हो और किस लिए आए हो?
सर, हम आज पहुँचे हैं punjab के एक आस आश्रम पे जो मोगा शहर में है, जिसे जसवीर सर करते हैं ऑपरेट। बड़ी खुशी हुई। मेरा दोस्त है मित्र अरुण ठाकुर जी, आज इनके ससुर जी हमें यहाँ मिले हैं जो चौदह साल पहले गुम हो चुके थे। बड़ी बहुत खुशी हुई है और एक आश्रम का मैं शुक्रगुजार हूँ, पूरी फैमिली हमारी शुक्रगुजार है। और इस मैसेज के माध्यम से मैं कहना चाहूँगा कि अगर कोई भी फैमिली मेम्बर किसी का गुम हो तो एक बार ज़रूर यहाँ पर कांटेक्ट करें और इस वीडियो को ज़्यादा से ज़्यादा फैलाएं, सब्सक्राइब करें चैनल को, शेयर करें। बस यही कहना चाहूँगा सर।
हाँ जी मैडम जी, क्या नाम है आपका?
मेरा नाम रश्मि ठाकुर है।
कहाँ से आए हो आप?
अ, मैं धर्मपुरी मध्य प्रदेश से हूँ।
मध्य प्रदेश से। आपके ये जो पिताजी हैं, ये कैसे आपसे दूर चले गए थे, कैसे खोए खो गए?
जैसा कि सर ने बताया, चौदह साल पहले घर से गायब हुए थे और अब जाके साल भर पहले अभी हमको मिले हैं।
तो कैसे अ, आप आपको पता लगा कि आपके पिताजी यहाँ पे हैं?
ये सर का ही कॉल आया था हमारे गांव पे, सरपंच जो हमारे गांव के सरपंच हैं उनके पास फ़ोन आया था। उन्होंने बोला फ़ोन करके कि एक पे बुज़ुर्ग हैं, वो इस हालत में हैं। फिर उन्होंने पहले पहचानने से ही मना कर दिया कि नहीं, हमारे इधर कोई ऐसा नहीं है। फिर उन्होंने फ़ोटो वोटो डाले कि ऐसी अवस्था में है। फिर जाके उन्होंने देखा, फिर उन्होंने पहचाना, फिर हमको उन्होंने इन्फॉर्म किया। उसके बाद फिर हमने सर से कांटेक्ट किया, उसके बाद से फिर पता चला कि पापा यहाँ पर हैं।
तो अ, कितने बच्चे हैं इनके और कैसे ये घर से अ, गायब हुए थे, किस तरह?
हम हम दो भाई बहन हैं। मेरा एक भाई है और एक मैं, दो भाई बहन हैं हम। और पापा का मतलब माइंड अपसेट था, तो मतलब मेरे ताऊ जी ने कहीं ले गए थे इनको, शिरडी आश्रम में छोड़ा था और उन्होंने कुछ एड्रेस वगैरह कुछ नहीं दिया हमको कि कहाँ है क्या है। हम मतलब चौदह साल से इनको तलाश में थे कि कहाँ है क्या है, लेकिन अब जाके मिले हैं।
तो आज जब आपको मिले हैं तो अ, किस तरह की हालत थी उनकी और कैसे आपको अ, किस तरह की खुशी महसूस हुई?
बहुत खुशी है सर, एक पिता का साया बेटी के ऊपर होना बहुत बड़ी बात होती है।
ਇਹ ਜੀ ਬਜ਼ੁਰਗ ਸਾਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਮਿਲੇ ਸੀਗੇ ਲਵਾਰਸ ਹਾਲਤ ਦੇ ਵਿੱਚ, ਅਤੇ ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਸੀ ਉਸ ਸਮੇਂ। ਇਹ ਮੈਂਟਲੀ ਤੌਰ 'ਤੇ ਬਹੁਤ ਜ਼ਿਆਦਾ ਅਪਸੈਟ ਸੀਗੇ ਅਤੇ ਸਿਹਤ ਪੱਖੋਂ ਵੀ ਬਹੁਤ ਜ਼ਿਆਦਾ ਵੀਕ ਸੀਗੇ। ਉਸ ਤੋਂ ਬਾਅਦ ਦੇ ਵਿੱਚ ਕਾਫੀ ਸਮਾਂ ਅਸੀਂ ਵੀਡੀਓ ਵਗੈਰਾ ਅਪਲੋਡ ਕਰਦੇ ਰਹਿੰਦੇ। ਜਿਹੜੇ ਵੀ ਸਾਨੂੰ ਕੋਈ ਲਵਾਰਸ ਹਾਲਤ ਦੇ ਵਿੱਚ ਇਨਸਾਨ ਮਿਲਦੇ ਹੈਗੇ, ਅਸੀਂ ਉਹਨਾਂ ਦੀਆਂ ਵੀਡੀਓ ਫੇਸਬੁੱਕ 'ਤੇ ਸੋਸ਼ਲ ਮੀਡੀਆ ਰਾਹੀਂ ਪਾ ਕੇ ਅਤੇ ਪਬਲਿਕ ਨੂੰ ਅਪੀਲ ਕਰਦੇ ਆਂਗੇ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਾਂ ਨੂੰ ਇਸ ਵੀਰ ਦਾ ਜਿਹੜਾ ਹੈਗਾ ਪਰਿਵਾਰ ਮਿਲ ਜਾਵੇ। ਅਤੇ ਪਿੱਛੇ ਜੇ ਅਸੀਂ ਫਿਰ ਇਸ ਦੀ ਵੀਡੀਓ ਪਾਈ ਅਤੇ ਇਸ ਦੀ ਵੀਡੀਓ ਪਾਉਣ ਕਰਕੇ ਅਤੇ ਸਾਨੂੰ ਸੋਸ਼ਲ ਮੀਡੀਆ ਇੱਕ ਪਲੇਟਫਾਰਮ, ਬਹੁਤ ਅੱਛਾ ਪਲੇਟਫਾਰਮ ਆ, ਜਿਹਦੇ ਰਾਹੀਂ ਇਸ ਦੇ ਪਰਿਵਾਰ ਤੱਕ ਉਹ ਵੀਡੀਓ ਪਹੁੰਚੀ ਅਤੇ ਉਹ ਅੱਜ ਉਹਨਾਂ ਨੇ ਸਾਡੇ ਨਾਲ ਰਾਬਤਾ ਕਾਇਮ ਕੀਤਾ ਅਤੇ ਅੱਜ ਉਸ ਦੀ ਫੈਮਿਲੀ ਜਿਹੜੀ ਹੈਗੀ ਆ ਮੱਧ ਪ੍ਰਦੇਸ਼ ਤੋਂ ਇਹਨਾਂ ਦੀ ਬੇਟੀ ਅਤੇ ਹੋਰ ਇਹਨਾਂ ਦੇ ਫੈਮਿਲੀ ਮੈਂਬਰ ਜਿਹੜੇ ਹੈਗੇ ਆ ਓਮ ਪ੍ਰਕਾਸ਼ ਜੀ ਨੂੰ ਅੱਜ ਇੱਥੇ ਲੈਣ ਲਈ ਪਹੁੰਚੇ ਨੇ।
ਸਰ, ਕਿਸ ਹਾਲਤ 'ਚ ਮਿਲੇ ਸੀਗੇ ਓਮ ਪ੍ਰਕਾਸ਼ ਜੀ? ਕ- ਕੌਣ ਛੱਡ ਕੇ ਗਿਆ ਸੀ? ਕਦੋਂ ਦੀ ਗੱਲ ਹੈ ਇਹ?
ਇਹ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਐਨ ਜੀ ਓ ਆ ਫਿਰੋਜ਼ਪੁਰ ਤੋਂ, ਜਸਵਿੰਦਰ ਸਿੰਘ ਨਾਂ ਦੇ ਸਾਡੇ ਦੋਸਤ ਆਗੇ ਬਹੁਤ ਵਧੀਆ, ਉਹਨਾਂ ਨੂੰ ਇਹ ਲਵਾਰਸ ਹਾਲਤ ਦੇ ਵਿੱਚ ਮਿਲੇ ਸੀਗੇ। ਉਹਨਾਂ ਨੇ ਸਾਡੇ ਕੋਲੇ ਇਹਨਾਂ ਨੂੰ ਪਹੁੰਚਦਾ ਕੀਤਾ ਸੀ।
ਤੇ ਕੁਝ ਪਤਾ ਲੱਗਾ ਸੀਗਾ ਇਹ ਕਿਵੇਂ ਘਰੋਂ ਅ, ਨਿਕਲੇ ਸੀਗੇ ਜਾਂ ਕਿਵੇਂ ਮਿਸ ਹੋਏ ਸੀ ਇਹ?
ਇਹ ਜੀ ਪਿਛਲੇ ਇਹਨਾਂ ਦੀ ਫੈਮਿਲੀ ਦੇ ਦੱਸਣ ਮੁਤਾਬਕ ਚੌਦਾਂ ਸਾਲ ਤੋਂ ਇਹ ਫੈਮਿਲੀ ਦੇ ਵਿੱਚੋਂ ਗੁੰਮ ਹੋਏ ਆ।
ਉਹਨਾਂ ਨੇ ਕਾਫੀ ਕੋਸ਼ਿਸ਼ ਕੀਤੀ ਫੈਮਿਲੀ ਨੇ ਲੱਭਣ ਦੀ, ਪਰ ਉਹਨਾਂ ਨੂੰ ਨਹੀਂ ਮਿਲੇ ਗਏ।
ਸਰ, ਅੱਜ ਫੈਮਿਲੀ ਮਿਲੀ ਆ, ਕਿਸ ਤਰ੍ਹਾਂ ਲੱਗਿਆ ਵੀ?
ਫੈਮਿਲੀ ਨੂੰ ਜੀ ਬਹੁਤ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈਗੀ। ਕਹਿੰਦੇ ਚੌਦਾਂ ਸਾਲਾਂ ਬਾਅਦ ਸਾਡੇ ਜਿਹੜਾ ਹੈਗਾ ਪਿਤਾ ਜੀ ਸਾਨੂੰ ਮਿਲੇ ਆ, ਸਾਨੂੰ ਅੱਜ ਬਹੁਤ ਵੱਡੀ ਖੁਸ਼ੀ ਆ। ਇਸ ਤਰ੍ਹਾਂ ਦੀ ਖੁਸ਼ੀ ਜਿਹੜੀ ਹੈਗੀ ਆ ਪਹਿਲਾਂ ਕਦੇ ਨਹੀਂ ਮਿਲੀ ਗੀ, ਜੋ ਸਾਨੂੰ ਖੁਸ਼ੀ ਅੱਜ ਪ੍ਰਾਪਤ ਹੋਈ ਆ।